ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਸੁਖਵਿੰਦਰ ਕੌਰ ਤੁਹਾਡਾ ਸਾਰਿਆਂ ਦਾ ਇਸ ਚੈਨਲ ਵਿੱਚ ਹਾਰਦਿਕ ਸਵਾਗਤ ਕਰਦੀ ਹਾਂ। ਅਸੀਂ ਅੱਜ ਪਹੁੰਚੇ ਹਾਂ ਰਾਹੋਂ ਰੋਡ ਤੇ ਪੈਂਦੀ ਭਾਗਿਆ ਹੋਮ ਕਲੋਨੀ ਦੇ ਵਿੱਚ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਗੇਟ, ਕਲੋਨੀ ਦੇ ਗੇਟ ਨੇ ਜਿਹੜੇ, ਉਹ ਤੋੜ ਦਿੱਤੇ ਗਏ ਨੇ ਤੇ ਦੀਵਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਗਈਆਂ, ਤਾਂ ਜੋ ਇਹਦੇ ਵਿੱਚੋਂ ਜਿਹੜਾ ਇੱਕ ਰੋਡ ਕੱਢਿਆ ਜਾਵੇ ਦੂਸਰੀ ਕਲੋਨੀ ਲਈ। ਤੇ ਆਓ ਅਸੀਂ ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਅਸਲ 'ਚ ਇਹ ਮਾਮਲਾ ਹੈ ਕੀ ਹੈ। ਹਾਂਜੀ ਭਾਜੀ।
ਇਹ ਜੀ ਨਜਾਇਜ਼ ਕਲੋਨੀ, ਮਤਲਬ ਪਰਲੇ ਪਾਸੇ ਤੁਸੀਂ ਦੇਖੋਗੇ, ਪਰਲੇ ਜਿਹੜੀ ਲਈਅਰ ਵੈਲੀ ਹੈ ਉਹਦੀ ਦੀਵਾਰ ਨੂੰ ਤੋੜਿਆ ਗਿਆ, ਉਹਦੀ ਪਰਲੀ ਦੀਵਾਰ ਨੂੰ ਤੋੜਿਆ ਗਿਆ। ਇੱਧਰੋਂ ਇਹ ਭਾਗਿਆ ਹੋਮ ਦੀ ਜਿਹੜੀ ਸਾਡੇ ਗੇਟ ਦੀ ਦੀਵਾਰ ਸੀ ਉਹ ਵੀ ਤੋੜਤੀ ਗਈ ਹੈ। ਜਿਹੜੀ ਸਿੰਗਲ ਵਾਲਡ ਕਲੋਨੀ ਹੈ, ਜਿਹੜੀ ਮਤਲਬ ਸਿਕਿਉਰ ਕਲੋਨੀ ਹੈ, ਉਹਨੂੰ ਡਿਸਮੈਂਟਲ ਕੀਤਾ ਜਾ ਰਿਹਾ ਉਹਨੂੰ ਕਲੋਨੀ ਨੂੰ। ਮਤਲਬ ਆਹ ਤੁਸੀਂ ਇਹਦਾ ਲਈਅਰ ਵੈਲੀ ਦਾ ਤਾਂ ਮਤਲਬ ਹੀ ਨਹੀਂ ਮੰਨਦਾ। ਲਈਅਰ ਵੈਲੀ ਨੂੰ ਤੁਸੀਂ ਕਿੱਦਾਂ ਖਰਾਬ ਕਰ ਸਕਦੇ ਹੋ, ਜਿਹੜਾ ਉਹਦਾ ਸੰਜੇ ਦਲਵਾੜ ਨੇ ਪਾਰਕ ਬਣਵਾਇਆ ਹੋਇਆ ਪਹਿਲਾਂ ਪਿਛਲੀ ਸਰਕਾਰ ਨੇ ਕਰੋੜਾਂ ਰੁਪਏ ਲਾ ਕੇ ਉਹਨੂੰ ਬਣਾਇਆ, ਹੁਣ ਉਹ ਨਹੀਂ ਖਰਾਬ ਤੁਸੀਂ ਖਰਾਬ ਕਰ ਰਹੇ ਹੋ। ਮਤਲਬ ਇਹਦਾ ਤਾਂ ਕੋਈ ਤਰੀਕਾ ਨਹੀਂ ਨਾ ਬਣਦਾ।
ਕਿੰਨੀ ਦੇਰ ਤੋਂ ਤੁਸੀਂ ਇਸ ਕਲੋਨੀ ਦੇ ਵਿੱਚ ਰਹਿ ਰਹੇ ਹੋ?
ਸਾਨੂੰ ਪਿਛਲੇ 6 ਸਾਲ ਤੋਂ।
ਤੇ ਜਿਹੜੀ ਇਹ ਦੀਵਾਰਾਂ ਤੋੜੀਆਂ ਗਈਆਂ, ਉਹ ਕਿਹਨਾਂ ਵੱਲੋਂ ਤੋੜੀਆਂ ਗਈਆਂ, ਕਿਤੇ ਕਿਹੜੇ ਕਿਹੜੇ ਜਿਹੜੇ ਅਧਿਕਾਰੀ ਉਹ ਇੱਥੇ
ਦੀਵਾਰ ਜਿਹੜੀ ਬਣੀ ਹੋਈ ਹੈ ਇਹ ਪਿਛਲੀ 15 ਸਾਲ ਤੋਂ ਬਣੀ ਹੋਈ ਹੈ ਲਗਭਗ, ਜਦੋਂ ਦੀ ਕਲੋਨੀ ਬਣੀ ਹੈ। ਇੱਦਾਂ ਹੀ ਹੈ ਜੀ, ਜਿਹੜੀ ਕਲੋਨੀ 15 ਸਾਲ ਤੋਂ ਦੀਵਾਰ ਬਣੀ ਹੋਈ ਹੈ। ਇਹ ਦੀਵਾਰ ਕੰਕਰੀਟ, ਮਤਲਬ ਦੇਖੋ ਤੁਸੀਂ, ਦੀਵਾਰ ਸੀ ਪੂਰੀ ਪੱਕੀ ਦੀਵਾਰ ਸੀ। ਔਰ ਇਹ ਸਿੰਗਲ ਵਾਲ ਸਾਨੂੰ ਕਿਹਾ ਸੀਗੇ ਕਿ ਸਿੰਗਲ ਵਾਲ ਕਲੋਨੀ ਹੈ, ਕੋਈ ਇਹ 'ਚ ਕੋਈ ਰੋਕ ਟੋਕ ਨਹੀਂ ਹੋਊਗੀ ਪਿਛਲੇ ਬੰਦੇ, ਬਾਹਰਲੇ ਬੰਦੇ ਦੀ, ਤੇ ਤੁਸੀਂ ਹਾਂ ਆਵਾਜਾਈ ਨਹੀਂ ਹੈ, ਸਾਰੇ ਸਿਕਿਉਰ ਕਲੋਨੀ ਹੈ ਸਭ ਤੋਂ। ਹੁਣ ਇਸ ਟਾਈਮ ਜਿਹੜੀ ਬਾਕੀ ਕਲੋਨੀ ਹੈ, ਮੇਰੇ ਬਾਹਰ ਤੁਸੀਂ ਦੇਖੋ, ਸਨ ਵਿਊ ਦੇਖ ਲਓ ਜਾਂ ਹੋਰ ਬਾਕੀ ਕਲੋਨੀਆਂ ਦੇਖ ਲਓ, ਉਹ ਸਾਰੀਆਂ ਉਹ ਵੀ ਇੱਦਾਂ ਹੀ ਹੈ, ਗੇਟ ਹੈ, ਗੇਟ ਦੇ ਵਿੱਚ ਹੈ, ਪਰ ਇਹ ਕਲੋਨੀ ਹੁਣ ਓਪਨ ਕਰਤੀ ਹੈ ਇਹਨਾਂ ਨੇ।
ਤੇ ਕਿਹੜੇ ਕਿਹੜੇ ਜਿਹੜੇ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਸੀਗੇ?
ਸਾਰੇ ਹੀ ਸੀਗੇ।
ਤੇ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਇਹ ਦੀਵਾਰਾਂ ਤੋੜੀਆਂ ਗਈਆਂ?
ਸਵੇਰੇ 6 ਵਜੇ ਦਾ।
ਤੇ ਤੁਹਾਨੂੰ ਕੋਈ ਇਹਨਾਂ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਗਿਆ?
ਨਾ, ਕੁਛ ਨਹੀਂ। ਅਸੀਂ ਜਦੋਂ ਕਹਿੰਦੇ ਜੀ ਨੋਟਿਸ ਆ ਦਿਓ, ਉਹਦੇ ਕੋਲ ਚੱਲ ਜਾਓ, ਉਹਦੇ ਕੋਲ ਚੱਲ ਜਾਓ, ਸਾਨੂੰ ਇਹਨੂੰ ਚੱਕ ਲਓ, ਇਹਨੂੰ ਕਰ ਲਓ, ਇਹਨੂੰ ਤੁਸੀਂ ਚੱਲ ਜਾਓ ਜੀ ਅੰਦਰ, ਇੱਧਰ ਚੱਲ ਜਾਓ, ਮਤਲਬ ਇੱਦਾਂ ਹੀ ਕਰ ਰਹੇ ਸੀ ਬਸ।
ਤੇ ਜਿਹੜੀ ਆਪਣੀ ਕਲੋਨੀ ਦਾ ਜਿਹੜੀ ਲਾਸਟ ਦੀਵਾਰ ਆ, ਇਹਦਾ ਕੋਈ ਆਪਣੇ ਕੋਲ ਕਾਗਜ਼ ਪੱਤਰ ਜਾਂ ਕੋਈ ਸਟੇ ਆਰਡਰ ਵਗੈਰਾ ਹੈ ਤੁਹਾਡੇ
ਹੈਗਾ, ਆਹ ਦੇਖੋ ਸਟੇ ਆਰਡਰ।
ਠੀਕ ਹੈ ਜੀ।
ਹਾਂ।
ਤੇ ਹੁਣ ਕੀ ਇਹਦਾ ਅਗਲਾ ਕੀ ਤੁਸੀਂ ਜਿਹੜਾ ਸਟੈਪ ਆ ਤੁਸੀਂ ਲਓਗੇ?
ਵਾਲ ਬਣਾ ਰਹੇ ਹਾਂ, ਬਾਕੀ ਦੇਖਦੇ ਹਾਂ ਹੁਣ।
ਤੇ ਜੇ ਦੁਬਾਰਾ ਇਹੀ ਕੰਮ ਫੇਰ ਹੋ ਗਿਆ
ਅਸੀਂ ਕੋਰਟ ਜਾਵਾਂਗੇ, ਕੋਰਟ ਜਾਵਾਂਗੇ ਬਸ।
ਤੇ ਧਰਨਾ ਕਿੰਨੀ ਦੇਰ ਤੱਕ ਤੁਸੀਂ ਹਜੇ ਜਿਹੜਾ ਆਪਣਾ ਉਹ ਜਾਰੀ ਰੱਖੋਗੇ?
ਅਸੀਂ ਲਾਇਆ ਹੋਇਆ ਧਰਨਾ, ਮਤਲਬ ਕਰਾਂਗੇ ਹੁਣ ਕੈਰੀ ਫੋਰਵਰਡ, ਜਿੱਦਾਂ ਜਿੱਦਾਂ ਜ਼ਰੂਰਤ ਹੋਊਗੀ ਸਾਨੂੰ ਉਸ ਉਸ ਹਿਸਾਬ ਨਾਲ ਕਰਾਂਗੇ ਅੱਗੇ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਤੁਸੀਂ ਦੇਖੋ ਸੀ ਮਤਲਬ ਤੁਸੀਂ ਮਤਲਬ ਬਣੀ ਹੋਈ ਪਾਰਕ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮਤਲਬ ਤੁਸੀਂ ਕਹਿੰਦੇ ਹੋ ਲੋਕਾਂ ਦੀ ਸਰਕਾਰ, ਇਹ ਲੋਕਾਂ ਦੀ ਸਰਕਾਰ ਤਾਂ ਨਹੀਂ ਹੈ, ਇਹ ਲੋਕਾਂ ਦੀ ਥੋੜ੍ਹੀ ਹੈ। ਤੁਸੀਂ ਸਾਰਾ ਆਪਣਾ ਉਹਨੂੰ ਪਾਰਕ ਨੂੰ ਡਿਸਮੈਂਟਲ ਕਰ ਰਹੇ ਹੋ। ਉਹ ਪਾਰਕ ਦੇ ਵਿੱਚ ਮਤਲਬ ਕੰਕਰੇ ਉਹਦੇ ਦੇਖੋ ਤੁਸੀਂ ਉਧਰ ਪਾਓ ਕੈਮਰੇ ਦੀ ਨਜ਼ਰ ਪਾਓ ਉਧਰ ਕੈਮਰੇ ਦੀ, ਮਤਲਬ ਇਹ ਤਾਂ ਤੁਸੀਂ ਹੋਈ ਹੋਈ ਜਗ੍ਹਾ ਨੂੰ ਖਰਾਬ ਕਰ ਰਹੇ ਹੋ, ਹੋਰ ਕੁਝ ਨਹੀਂ ਕਰ ਰਹੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰੁਣ ਕੁਮਾਰ ਆ।
ਤੇ ਕਿੰਨੀ ਦੇਰ ਤੋਂ ਤੁਸੀਂ ਇਸ ਕਲੋਨੀ ਦੇ ਵਿੱਚ ਰਹਿ ਰਹੇ ਹੋ?
ਮੈਂ ਜੈਨ ਨਗਰ 'ਚ 2009 ਦਾ ਰਹਿ ਰਿਹਾ ਜੀ।
ਤੇ ਪਹਿਲਾਂ ਵੀ ਕਦੇ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਪ੍ਰਸ਼ਾਸਨ ਵੱਲੋਂ ਕੋਈ ਜਿਹੜਾ ਉਹਨਾਂ ਦੇ ਇਦਾਂ ਦੀ ਜਿਹੜੇ ਦੁਬਾਰਾ ਕਾਰਵਾਈ ਕੀਤੀ ਹੋਵੇ?
ਪਹਿਲਾਂ ਤਾਂ ਜੀ ਕਦੀ ਇੱਦਾਂ ਦਾ ਰੂਪ ਦੇਖਿਆ ਹੀ ਨਹੀਂ ਸਰਕਾਰ ਦਾ। ਪਿਛਲੀ ਸਰਕਾਰ ਨੇ ਤਾਂ ਸਾਨੂੰ ਇੰਨਾ ਸੋਹਣਾ ਲਈਅਰ ਵੈਲੀ ਪਾਰਕ ਬਣਾ ਕੇ ਦਿੱਤਾ, ਜਦ ਕਿ ਸਾਨੂੰ ਦੇਖ ਕੇ ਸੋਹਣਾ ਲੱਗਦਾ ਸੀਗਾ, ਹਵਾ ਤਾਜ਼ੀ ਆਉਂਦੀ ਹੈ ਇੱਥੋਂ ਦੀ। ਪਹਿਲਾਂ ਕਦੀ ਇੱਦਾਂ ਦਾ ਰੂਪ ਨਹੀਂ ਦੇਖਿਆ ਸਰਕਾਰ ਦਾ ਜੋ ਸਾਨੂੰ ਇਸ ਸਰਕਾਰ ਨੇ ਦਿਖਾਇਆ।
ਤੇ ਕੀ ਕਹਿ ਕੇ ਤੁਹਾਨੂੰ ਜਿਹੜੇ ਇਹ ਜਿਹੜੇ ਦੀਵਾਰ ਤੋੜੀ ਗਈ ਆ ਜਾਂ ਤੁਹਾਡੇ ਗੇਟ ਜਿਹੜੇ ਸਵਾਸਤਿਕ ਦੇ ਵੀ ਗੇਟ ਤੋੜੇ ਗਏ ਆ, ਇਹ ਕੀ ਕਹਿ ਕੇ ਤੋੜੇ ਗਏ ਆ?
ਸਵਾਸਤਿਕ ਦਾ ਕੋਈ ਗੇਟ ਨਹੀਂ ਤੋੜਿਆ ਗਿਆ ਜੀ, ਜੈਨ ਨਗਰ ਦਾ ਤੇ ਭਾਗਿਓਮ ਦਾ ਤੇ ਭਾਗਿਓਮ ਦੀ ਦੀਵਾਰ ਤੋੜੀ ਗਈ ਆ। ਇਹ ਪਲੈਨਿੰਗ ਨਾਲ ਪ੍ਰੀ ਪਲੈਨਿੰਗ ਹੋਈ ਹੋਈ ਸੀ। ਸਿਰਫ ਸਾਡੇ ਆ ਤਿੰਨ ਚੀਜ਼ਾਂ ਤੋੜੀਆਂ ਗਈਆਂ ਔਰ ਧੱਕਾ ਕੀਤਾ ਗਿਆ। ਕੋਈ ਕਾਗਜ਼ ਨਹੀਂ ਦਿਖਾਇਆ, ਕੋਈ ਡਾਕੂਮੈਂਟ ਨਹੀਂ। ਇਹਨਾਂ ਨੇ 3 ਵਜੇ 4 ਵਜੇ ਆਪਣੀ ਫੋਰਸ ਲਾਣੀ ਸ਼ੁਰੂ ਕਰਤੀ। ਜਿਹੜਾ ਬੰਦਾ ਚੋਰ ਹੋਵੇ ਉਹ ਦਿਨੇ ਕੰਮ ਨਹੀਂ ਕਰਦਾ। ਸਰਕਾਰ, ਤੁਸੀਂ ਵੀ ਦੇਖਿਆ ਹੋਣਾ, ਦਫ਼ਤਰਾਂ ਦਾ ਇੱਕ ਟਾਈਮ ਹੁੰਦਾ, 3 ਵਜੇ 4 ਵਜੇ ਕਿਹੜਾ ਟਾਈਮ ਹੁੰਦਾ ਜੀ? ਇਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਜਿਹੜਾ 3 ਵਜੇ 4 ਵਜੇ ਫੋਰਸ ਲੱਗ ਰਹੀ ਆ, ਇਹ ਕਿਸ ਕੰਮ ਲਈ ਲੱਗ ਰਹੀ ਹੈ, ਇਹ ਜ਼ਬਰਦਸਤੀ ਹੋ ਰਹੀ ਹੈ।
ਤੇ ਤੁਹਾਨੂੰ ਇਸ ਬਾਰੇ ਜੇ ਕੁਝ ਜਾਣਕਾਰੀ ਦਿਵੋ ਵੀ ਜਿਹੜਾ ਇਹ ਰੋਡ ਤੋੜਿਆ ਗਿਆ, ਇਹ ਗੇਟ ਤੋੜੇ ਆ, ਕਿਉਂ ਤੋੜੇ ਆ?
ਇਹ ਸਿਰਫ ਇੱਕ ਚੀਜ਼ ਲਈ ਤੋੜਿਆ ਗਿਆ, ਪਿੱਛੇ ਕਲੋਨੀ ਕੱਟੀ ਜਾ ਰਹੀ ਆ, ਉਹਨੂੰ ਰਾਹ ਦੇਣ ਲਈ ਤੋੜਿਆ ਗਿਆ ਵਾ ਤਾਂ ਕਿ ਉਹਦੇ ਮੇਨ ਤੋਂ ਐਂਟਰੀ ਹੋ ਸਕੇ ਤੇ ਉਹਨੂੰ ਬੈਨੀਫਿਟ ਮਿਲ ਸਕੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਧੱਕਾ ਨਾ ਕਰੋ ਸਾਡੇ ਨਾਲ, ਕਿਉਂਕਿ ਪ੍ਰਸ਼ਾਸਨ ਤਾਂ ਸਾਡੇ ਨਾਲ ਧੱਕਾ ਕਰਕੇ ਗਿਆ। ਸਾਨੂੰ ਤੁਸੀਂ ਕੁਛ ਨਾ ਕਰੋ, ਅਸੀਂ ਜਿੱਦਾਂ ਰਹਿ ਰਹੇ ਹਾਂ ਸਾਨੂੰ ਉੱਦਾਂ ਰਹਿਣ ਦਿਓ। ਜੇ ਸਾਡਾ ਹੱਲ ਰਾਹੋਂ ਰੋਡ ਦੇ ਪਾਣੀ ਦਾ ਹੱਲ ਨਹੀਂ ਕੱਢ ਸਕਦੇ, ਸਾਡੇ ਸੀਵਰੇਜ ਨਹੀਂ ਸਾਫ਼ ਕਰਾ ਸਕਦੇ, ਸਾਨੂੰ ਇੱਕ ਵਧੀਆ ਰਹਿਣ ਦਾ ਏਰੀਆ ਨਹੀਂ ਦੇ ਸਕਦੇ, ਘੱਟੋ ਘੱਟ ਸਾਡੀਆਂ ਚੀਜ਼ਾਂ ਤਾਂ ਨਾ ਨਾ ਤੋੜੋ।
ਤੇ ਤੁਹਾਡੇ ਵੱਲੋਂ ਕੋਈ ਲੀਗਲੀ ਐਕਸ਼ਨ ਜਿਹੜਾ ਇਹ ਲਿਆ ਗਿਆ ਪ੍ਰਸ਼ਾਸਨ ਦੇ ਵੱਲੋਂ?
ਬਿਲਕੁਲ, ਅਸੀਂ ਪਹਿਲਾਂ ਸਟੇ ਆਰਡਰ ਲਿਆ ਹੋਇਆ ਸੀਗਾ ਦੀਵਾਰ ਦਾ, ਜਿਹੜਾ ਕਿ ਜ਼ਬਰਦਸਤੀ ਤੋੜ ਕੇ ਗਏ ਨੇ। ਕੋਰਟ ਤੋਂ ਉੱਪਰ ਅੱਜ ਸਾਨੂੰ ਦਿਖਾ ਕੇ ਗਏ ਨੇ ਕਿ ਅਸੀਂ ਆਪਾਂ ਕੋਰਟ ਤੋਂ ਉੱਪਰ ਆ।
ਠੀਕ।